ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡੇ ਆਪਣੇ ਚੈਨਲ Shan daily vlog ਤੇ। ਅਸੀਂ ਵੀ ਠੀਕ ਹਾਂ, ਉਮੀਦ ਕਰਦਾ ਵਾਂ ਤੁਸੀਂ ਵੀ ਠੀਕ ਹੋਵੋਗੇ। ਤੇ ਅੱਜ ਆਪਾਂ ਚੱਲੇ ਹਾਂ ਜੀ ਪਾਪਾ ਜੀ ਮਾਸੀ ਕੋ, ਮਾਮੇ ਹੋਣਾ ਕੋ। ਤੇ ਕਾਫੀ ਐਕਸਾਈਟਮੈਂਟ ਹੋਣ ਡਈ ਆ, ਕਿਉਂਕਿ ਆਪਾਂ ਕਾਫੀ ਚਿਰਾਂ ਬਾਅਦ ਚੱਲੇ ਆ, 4-5 ਮਹੀਨਿਆਂ ਬਾਅਦ, ਕਿਉਂਕਿ ਆਪਾਂ ਵਿੱਚੋਂ ਘੁੰਮਣ ਵੀ ਚੱਲ ਗਏ ਸੀ। ਇਸ ਕਰਕੇ ਆਪਾਂ 4-5 ਮਹੀਨਿਆਂ ਬਾਅਦ ਚੱਲੇ ਆ। ਤੇ ਤੁਹਾਨੂੰ ਹੁਣ ਮਿਲਾਂਗੇ ਜੀ ਜਦੋਂ ਤੁਰਾਂਗੇ ਗੱਡੀ 'ਚ। ਤੇ ਤੁਸੀਂ ਸੋਚ ਰਹੇ ਹੋਵੋਗੇ ਕਿ ਅੱਜ ਬਹੁਤ ਦਿਨਾਂ ਬਾਅਦ ਵਲੋਗ ਆਉਣ ਲੱਗਾ ਵਾ। ਬਹੁਤ ਦਿਨਾਂ ਬਾਅਦ ਵਲੋਗ ਇਸ ਕਰਕੇ ਆਉਣ ਲੱਗਾ ਵਾ ਵੀ ਆਪਾਂ ਗਏ ਸੀ ਘੁੰਮਣ, ਉਸ ਤੋਂ ਆ ਕੇ ਬਾਅਦ 'ਚ ਘਰੇ ਜਦੋਂ ਆਏ ਤੇ ਟਾਈਮ ਨਹੀਂ ਲੱਗਾ, ਇਸ ਕਰਕੇ ਵਲੋਗ ਬਣਿਆ ਨਹੀਂ। ਅੱਜ ਵਲੋਗ ਬਣਾਵਾਂਗੇ ਤੇ ਇਸ ਤੋਂ ਬਾਅਦ ਸ਼ਾਰਟ ਵੀਡੀਓ ਪਾਇਆ ਕਰਾਂਗੇ ਇੱਕ ਰੋਜ਼ ਹੀ। ਤੇ ਮਿਲਦੇ ਹਾਂ ਜੀ ਹੁਣ ਤੁਹਾਨੂੰ। ਤੇ ਆਹ ਗੱਡੀ ਪਾਪਾ ਨੇ ਸਵੇਰੇ ਸਵੇਰੇ ਹੀ ਧੋਤੀ ਮੋਟਰ ਤੇ। ਹੁਣ ਆਪਾਂ ਫੇਰ ਜਾਵਾਂਗੇ ਤੇ ਵਲੋਗ ਦੇ ਨਾਲ ਸਾਡੇ ਨਾਲ ਬਣੇ ਰਹੋ ਵਲੋਗ 'ਚ। ਤੇ ਮਿਲਦੇ ਹਾਂ ਜੀ ਹੁਣ ਤੁਹਾਨੂੰ ਗੱਡੀ 'ਚ ਬਹਿ ਕੇ। ਤੇ ਸਾਹਿਬ ਵੀ ਰੈਡੀ ਹੋ ਚੁੱਕਿਆ ਵਾ ਤੇ ਸਾਹਿਬ ਕਹਿ ਰਿਹਾ ਸੀ ਕਿ ਤੇਰੇ ਬੂਟ ਦੇ ਤਸਮੇ ਮੈਂ ਪਾ ਕੇ ਦੇਣਾ ਵਾ। ਤੇ ਵੇਖ ਲਓ ਹੁਣ। ਸਾਹਿਬ, ਤਸਮੇ ਪਾ ਦੋ, ਤਸਮੇ ਪਾ ਦੋ, ਤਸਮੇ ਪਾ ਦੋ ਬੂਟਾਂ ਦੇ। ਤੇ ਪਾਪਾ ਨੇ ਗੱਡੀ ਮੋੜ ਲਈ ਆ, ਹੁਣ ਆਪਾਂ ਬਹਿੰਦੇ ਆ ਵਿੱਚ ਤੇ ਦਾਦੀ ਜੀ ਵੀ ਨਾਲ ਜਾਣਗੇ। ਤੇ ਹੁਣ ਆਪਾਂ ਘਰੋਂ ਤੁਰ ਪਏ ਆ ਜੀ। ਹੁਣ ਆਪਾਂ ਜਾਵਾਂਗੇ ਜੀ ਬਿਆਸ ਕੰਟੀਨ, ਉੱਥੋਂ ਲਵਾਂਗੇ ਸੌਦਾ। ਤੇ ਦਾਦੀ ਜੀ ਵੀ ਆਪਣੇ ਨਾਲ ਚੱਲੇ ਆ।
ਨਹੀਂ ਨਾ ਪਾਈਆਂ ਲੋਕਾਂ ਨੇ, ਮੈਂ ਕਹਿੰਦਾ ਬਹੁਤ। ਉੱਥੇ ਵੇਖਿਆ ਤੁਸੀਂ ਖਾਸ਼ੀ ਤੋਂ ਅਗਲੇ ਪਾਸੇ ਕਿੰਨਾ ਸੋਹਣਾ ਉਹ ਬਣ ਡਿਆ।
ਪਤਾ ਠੀਕ ਆ, ਆਪਾਂ ਬਿਆਸ ਕੰਟੀਨ ਪਹੁੰਚ ਚੱਲੇ ਆ ਤੇ ਤੁਹਾਨੂੰ ਮਿਲਦੇ ਆ ਉੱਥੇ ਜਾ ਕੇ ਬਿਆਸ ਕੰਟੀਨ।
ਟ੍ਰੇਨੇ ਚੱਲ ਜਾਣਾ ਸੀ।
ਤੇ ਆਪਾਂ ਪਹੁੰਚ ਗਏ ਆ।
ਸਿੱਧੇ ਜਾਇਓ, ਸਿੱਧੇ ਜਾਇਓ।
ਕੰਟੀਨ। ਤੇ ਆਪਾਂ ਹੁਣ ਉਤਰ ਗਏ ਆ। ਹੁਣ ਆਪਾਂ ਕੰਟੀਨ ਤੋਂ ਸਮਾਨ ਲੈ ਕੇ ਤੁਹਾਨੂੰ ਰਸਤੇ 'ਚ ਮਿਲਾਂਗੇ, ਕਿਉਂਕਿ ਅੰਦਰ ਵੀਡੀਓ ਬਣਾਉਣੀ ਅਲਾਊਡ ਨਹੀਂ ਹੈਗੀ, ਇਸ ਕਰਕੇ ਮੈਂ ਤੇ ਮੰਮਾ ਬਾਹਰ ਰੁਕੇ ਆ। ਤੇ ਹੁਣ ਬਿਆਸ ਕੰਟੀਨ 'ਚ ਸੌਦਾ ਲੈ ਕੇ ਆਪਾਂ ਤੁਰ ਪਏ ਆ। ਤੇ ਹੁਣ ਆਪਾਂ ਜਾਵਾਂਗੇ ਜੀ ਪਾਪਾ ਦੀ ਨਰਾਲੇ ਵਾਲੀ ਮਾਸੀ ਜੀ ਕੋ, ਤੇ ਉੱਥੇ ਜਾ ਕੇ ਮਿਲਾਂਗੇ ਤੁਹਾਨੂੰ। ਤੇ ਆਪਾਂ ਟੋਲ ਤੇ ਰੁਕ ਚੁੱਕੇ ਆ, ਕਿਉਂਕਿ ਟ੍ਰੇਨ ਆਉਣ ਵਾਲੀ ਆ।
ਹੁਣ ਆਪਾਂ ਖੋਲ ਲਈਏ ਬੈਲਟ ਨਾ, ਹੁਣ ਕਿਹੜਾ ਉਹ ਹੋਣਾ।
ਵੇਖ ਲਓ।
ਜੀ ਇਹਨਾਂ ਨਿਆਣੇ ਨੂੰ।
ਬੰਦ। ਇਹ ਓਏ ਓਏ।
ਆ ਵੇ ਪਿਛਲੇ ਵਾਲਾ।
ਆ ਹੈ, ਡਰ ਨਹੀਂ ਆਉਂਦਾ ਕਿਤੇ?
ਮਾਂ ਪਿਓ ਨੂੰ ਵੀ ਨਹੀਂ ਆਉਂਦਾ ਡਰ। ਕਾਹਦਾ ਹੋਣਾ?
ਉਹ ਚਲ ਗਏ।
10 12 ਹੋਣੇ ਆ, ਵੇਖ ਲੈ।
ਓਏ। ਇਹਨਾਂ ਦਾ ਰੋਜ਼ ਦਾ ਕੰਮ ਹੈ।
ਇਹ ਉਹ ਵੇਖ, ਇਹਨੇ ਵੀ ਜਾਣਾ ਅਜੇ ਥੱਲੇ ਦੀ।
ਆ ਵੇਖਿਆ, ਆ ਵੀ ਜਾਊਗਾ। ਉਹ ਚਲ ਗਿਆ। ਇਹ ਓਏ।
ਉਹ ਰਾਤ ਜਾ ਰਹੇ ਹੋਣੇ ਆ।
ਇਹਦੀ ਨਹੀਂ ਚੈਨ ਆਇਆ, ਇਹਦੀ ਜ਼ਿੰਦਗੀ 'ਚ ਸਕੂਨ ਨਹੀਂ ਹੈਗਾ। ਵੇਖ ਕਿੱਥੇ ਲਿਆਣ ਕੇ ਲਾਤੀ ਵੀ ਇੱਥੇ ਬੰਦਾ ਖੜਾ, ਪਿੱਛੇ ਲੈਣ ਬੰਨੀ ਜਾਓ।
ਹਾਂ। ਰੀਤ, ਰੀਤ।
ਉਹਨੇ ਪਹਿਲਾਂ ਲੰਘਣਾ ਨਾ।
ਹਾਂ, ਕੀ ਆ? ਕੀ ਆ? ਹਾਂ। ਹਾਂ। ਦਾ ਦੇ, ਦਾ ਦੇ, ਹਮ? ਦਾ ਦੇ। ਥਾਨ ਨਹੀਂ ਆਇਆ? ਥਾਨ ਕਿੱਥੇ ਆ? ਥਾਨ ਆਪਣੀ ਚੀਜ਼ ਨਹੀਂ ਬਣਾਉਂਦਾ। ਮੈਂ ਕੱਲ ਗੱਡੀ ਲਈ ਫਿਰੇ, ਮੈਂ ਕਿਹਾ ਕਿਹਦੀ ਗੱਡੀ? ਤੇਰੀ ਆ? ਨਹੀਂ, ਚਾਂਦ ਦੀ, ਚਾਂਦ ਦੀ ਆ।
ਵੇਖ ਲੈ।
ਹਾਂ।
ਉਹਨਾਂ ਪਹਿਲਾਂ ਜਾਣਾ ਨਾ।
ਪਹਿਲਾਂ ਜਾਣਾ, ਇਹ ਬਾਬੇ ਨੂੰ ਪਤਾ ਪਿੱਛੇ ਛਾਵੇਂ ਆਵੇ।
ਉਹ ਬਾਪੂ ਵੀ ਲੰਘ ਗਿਆ ਜੇ। ਆ ਨਾ।
ਇਹਨੂੰ ਵੀ ਪਤਾ ਮੈਂ ਛਾਵੇਂ ਖੜ ਸਕਦਾ ਹਾਂ, ਪਰ ਨਹੀਂ, ਬੰਦੇ ਨੂੰ ਪਤਾ ਨਹੀਂ ਕਿਉਂ ਅੱਜ ਕੱਲ।
ਲੱਗਦਾ ਪਹਿਲੀਆਂ ਚ ਜਾਊਂਗਾ, ਤੇਰੀ ਗੱਡੀ ਮਗਰੋਂ ਜਾਊਗੀ।
ਗੱਡੀ ਆ ਕਿੱਧਰੋਂ ਰਹੀ ਹੈ?
ਸ਼ਾਇਦ ਜਲੰਧਰ ਸਾਈਡ। ਜਦੋਂ ਆਪਾਂ ਆਉਂਦੇ ਹਾਂ, ਆਪਾਂ ਐਂ ਦੀ ਲੰਘਦੇ ਨੇ।
ਹਾਂ।
ਐਂ ਦੀ।
ਹਾਂ।
ਗੱਡੀ ਆਈ ਆ? ਗੱਡੀ ਆਈ ਆ?
ਇਹਨੇ ਵੀ ਲੰਘ ਜਾਣਾ ਆ ਜਿਹੜਾ ਤੁਰਿਆ ਜਾਣ ਡਿਆ।
ਨਹੀਂ ਲੰਘਦਾ।
ਲੰਘੂਗਾ।
ਹੋ ਜਾਂਦਾ।
ਮਤਲਬ ਇੰਨਾ ਹੌਸਲਾ ਨਹੀਂ ਹੈਗਾ। ਇਹ ਓਏ।
ਇੱਥੇ ਜ਼ਿੰਮੇਵਾਰੀ ਸਰਕਾਰਾਂ ਦੀ ਆ ਨਾ, ਮੰਨ ਲਾ ਇਹ ਵੱਜ ਕੇ ਮਰ ਗਿਆ ਤੇ ਕੇਸ ਲਾ ਦੇਣਾ ਸਰਕਾਰਾਂ ਤੇ, ਇਹ ਫਲਾਣੇ ਵਿਧਾਇਕ ਦਾ ਏਰੀਆ ਸੀ, ਉੱਥੋਂ ਦੀ ਬੰਦਾ ਟ੍ਰੇਨ ਥੱਲੇ ਆ ਗਿਆ, ਕਿੱਦਾਂ ਆ ਗਿਆ। ਇਹ ਉਹ ਮੋਟਰਸਾਈਕਲ ਵਾਲਾ ਵੀ ਲੰਘਣ ਲੱਗਾ।
ਨਹੀਂ, ਉਹ ਟੈਂਪੂ 'ਚ ਪੈ ਗਿਆ ਨਾ।
ਨਹੀਂ, ਉਹ ਮੋਟਰਸਾਈਕਲ ਵਾਲਾ ਲੰਘ ਗਿਆ ਹੋਵੇ।
ਲੰਘ ਗਿਆ?
ਉਹ
ਤੇ ਜੇ ਬਾਈ ਦਾ ਵੇ ਟ੍ਰੇਨ ਆ ਜੇ ਫੇਰ?
ਫਿਰ ਕੀ, ਮੋਟਰਸਾਈਕਲ ਛੱਡ ਕੇ ਭੱਜ ਜਾਣਾ, ਮੋਟਰਸਾਈਕਲ ਬੁੜਕਣਾ ਕਿਸੇ ਹੋਰ ਦੇ, ਇਹਨੇ ਸੱਤਿਆਨਾਸ਼ ਫਿਰ ਦੇਣੀ ਜੇ ਤੇ ਵੱਜਣਾ ਜੇ ਮੋਟਰਸਾਈਕਲ।
ਆ ਵੀ ਲੰਘਣਗੇ।
ਨਹੀਂ, ਇਹ ਨਹੀਂ ਲੰਘਦੇ।
ਨਹੀਂ, ਇਹਨਾਂ ਨੂੰ ਹੈਗਾ ਜ਼ਿੰਦਗੀ ਨਾਲ ਪਿਆਰ।
ਜ਼ਿੰਦਗੀ ਨਾਲ ਪਿਆਰ ਨਹੀਂ ਹੈ, ਇਹਨਾਂ ਨੂੰ ਵੀ ਕਿਸੇ ਚੀਜ਼ ਨਾਲ ਪਿਆਰ ਨਹੀਂ ਹੈਗਾ। ਜੇ ਪਿਆਰ ਹੋਵੇ ਤੇ ਇੱਧਰ ਰੁਕਣਾ। ਉਹ ਬੰਦੇ ਆਉਣ ਵਾਲੇ, ਜਦੋਂ ਟ੍ਰੇਨ ਦਾ ਚੁੱਕਿਆ ਗਿਆ, ਇਹਨਾਂ ਦੇ ਅੱਗੇ ਆਉਣਾ, ਟ੍ਰੈਫਿਕ ਤੇ ਵਧੂ ਨਾ।
ਨਹੀਂ, ਉੱਧਰ ਤੇ ਸਾਰੇ ਉਸੇ ਸੀਰੀਜ਼ ਵਿੱਚ।
ਹਾਂ, ਉਹ ਉੱਧਰ ਵੀ ਕਿਹੜੇ ਹੈਗੇ ਆ? ਉਹ ਇੱਧਰ ਕਰਦਾ, ਮਤਲਬ ਉਹ ਗੱਡੀ ਵਾਲੇ ਨੇ ਕਿੰਨੀ ਬੇਤਰਤੀਬੀ ਪਾਉਣੀ। ਦੁਨੀਆ ਸਮਝਦੀ ਨਹੀਂ, ਪਤਾ ਨਹੀਂ ਕਿਉਂ। ਕਿੰਨੀ ਗੱਡੀ ਆਉਣ ਵਾਲੀ ਹੋ ਗਈ ਜਿਹੜਾ ਹੁਣ।
ਹਾਂ, ਸਾਡੇ ਬਾਪੂ ਵਰਗਾ ਸ਼ੀਟ ਢੱਕਣ ਡਿਆ ਵਾ।
ਸ਼ੀਟ ਢੱਕਣ ਡਿਆ ਵੀ ਖੜ੍ਹ ਪਿੱਛੇ ਜਾ ਕੇ ਤੇ ਛਾਵੇਂ। ਇਹਦੀ ਜ਼ਿੰਦਗੀ 'ਚ ਸਕੂਨ ਨਹੀਂ ਹੈਗਾ, ਕਦੀ ਉੱਥੇ ਬਹਿੰਦਾ, ਕਦੀ ਇੱਥੇ ਬਹਿੰਦਾ, ਕਦੀ ਇੱਥੇ ਬਹਿੰਦਾ।
ਆ ਗਈ ਟ੍ਰੇਨ, ਆ ਗਈ।
ਟ੍ਰੇਨ ਆ ਗਈ, ਟ੍ਰੇਨ।
ਟ੍ਰੇਨ।
ਕਿੱਥੇ ਭਲਾ? ਹਾਏ। ਹਾਏ।
ਗੱਡੀ ਆ ਗਈ। ਉਹ ਜਾਂਦੀ।
ਆ ਜਾਂਦੀ ਰਹੀ ਆ।
ਇਹ ਤੇ ਹੌਲੀ ਆ, ਇਹ ਤੇ ਉਹ ਆ, DMU ਆ। ਲੋਕਲ ਆ ਨਾ?
ਲੋਕਲ ਆ।
ਚੱਲ।
ਇਹ ਤਾਂ ਨਿੱਕੀ ਜਿਹੀ।
ਹੁਣ ਚੁੱਕਿਆ ਜਾਊਗਾ।
ਹੈਂ?
ਹੋਰ ਆਊਗੀ।
ਨਹੀਂ, ਇੱਕ ਉੱਧਰ ਵੀ ਆਊਗੀ, ਚੁੱਕਿਆ ਨਹੀਂ ਗਿਆ ਅਜੇ।
ਕਿੱਦਾਂ ਹਨੇਰੀ ਆਈ ਹੈ।
ਆ ਬਿਆਸ ਸਟੇਸ਼ਨ ਉਹ ਨਹੀਂ ਆ?
ਕਰ ਦੋ।
ਅੱਛਾ, ਨਹੀਂ, ਇਹ ਹੋਰ ਆ ਕੋਈ ਸਟੇਸ਼ਨ।
ਉਹਨੇ ਟੈਂਪੂ ਵਾਲੇ ਨੇ ਏਦਾਂ ਕੱਢਿਆ ਹੋਇਆ, ਉਹ ਜਾਂਦਾ ਰਿਹਾ ਈ।
ਇਹ ਉਹ ਹੁਣ ਮਲਕੀਤ ਜਿਹੜਾ ਆਉਂਦਾ ਨਹੀਂ।
ਤੇ ਆਪਾਂ ਪਹੁੰਚ ਚੁੱਕੇ ਹਾਂ ਜੀ ਪਾਪਾ ਜੀ ਦੀ ਮਾਸੀ ਕੇ ਪਿੰਡ।
ਹੈਨਾ?
ਆਹ ਵਾਲੀ ਦੁਕਾਨ ਆ।
ਆਹੋ, ਆਹ ਦੁਕਾਨ।
ਹੈ ਨਹੀਂ ਇੱਥੇ ਲੱਗਦਾ ਨਾ ਮਾਸੀ ਨਾ। ਉਹ ਉੱਥੇ ਰੋਕ ਦੇ ਗੱਡੀ।
ਤੇ ਆਹ ਵਾ ਜੀ ਨਡਾਲੇ ਪਿੰਡ ਦਾ ਗੁਰਦੁਆਰਾ ਸਾਹਿਬ।
ਆ ਗੁਰਦੁਆਰਾ ਹੁਣ ਬਣਿਆ ਕਿਤੇ ਲੱਗਦਾ ਹੈ ਨਾ, ਅੱਗੇ ਤੇ ਵੇਖਿਆ ਨਹੀਂ ਕਦੀ।
ਤੇ ਹੁਣ ਆਪਾਂ ਨਡਾਲੇ ਵਾਲੀ ਮਾਸੀ ਤੋਂ ਤੁਰ ਪਏ ਆ।
ਇਹ ਆਪਾਂ ਮੇਰੇ ਹਿਸਾਬ ਨਾਲ ਇੱਧਰ ਨੂੰ ਤਾਂ ਹੀ ਕਦੀ ਆਏ ਵੀ ਨਹੀਂ ਮਾਮੀ।
ਹਾਂ, ਆਏ ਨਹੀਂ।
ਹੁਣ ਆਪਾਂ ਜਾਵਾਂਗੇ ਜੀ ਕਾਲੇ ਮਾਸੀ ਕੋ, ਪਾਪਾ ਜੀ ਦੀ
ਨਹੀਂ, ਇੱਧਰ ਉਹ ਚੰਨੋ ਦੀ ਕੁੜੀ ਨਹੀਂ ਵਿਆਹੀ ਦੇਖੋ ਅੰਦਰੋਂ
ਆਹੋ।
ਕਾਲੇ ਵਾਲੀ ਮਾਸੀ ਕੋ।
ਗਏ ਤਾਂ ਗਈ ਇੱਕ ਵਾਰ ਇੱਥੇ ਆਏ, ਪਤਾ ਨਹੀਂ ਕੀ ਵਿਆਹ ਹੋਏ ਕਿ ਆਹੋ, ਹੋ ਕੇ ਗਏ ਉਹਨਾਂ ਦੇ ਘਰੋਂ।
ਆਹੋ, ਆਏ। ਆ ਵਿਆਹ ਸੀਗਾ, ਵਿਆਹ ਸੀ ਉਦੋਂ ਉਹਦਾ ਅੱਗੇ ਦੀ ਨਿੱਕੀ ਕੁੜੀ ਦਾ ਵਿਆਹ ਸੀਗਾ।
ਆਹੋ, ਪਤਾ ਨਹੀਂ।
ਉਹਨੇ ਕੋਈ ਜਦੋਂ ਲੈ ਕੇ ਗਈ ਸਾਨੂੰ।
ਇੱਥੇ ਕਿ ਕੁੱਤੇ ਰਹਿੰਦੇ ਸੀ, ਮੁੜ ਕੇ ਬੋਲਦੇ ਵੀ ਗਏ ਆ।
ਇਹ ਗੱਡੀ ਵੀ ਫੱਟੀ ਬੋਲਦੀ ਲੱਗਦਾ
ਤੇ ਇੱਥੇ ਹੋ ਗਿਆ ਵਾ ਜੀ ਟਰੱਕ ਤੇ ਗੱਡੀ ਦਾ
ਗੋਲਡਨ ਗਈ।
ਹਾਂ,
ਐਕਸੀਡੈਂਟ।
ਗੱਡੀ ਵੀ ਫੱਟੀ ਬੋਲਦੀ ਲੱਗਦਾ।
ਇਹ
ਉਦੋਂ ਫਿਰ ਘਾ ਹੋ ਗਿਆ, ਇਹਨੇ ਫੋਨ ਕੀਤਾ ਇਹਨੇ ਨਟਾਲੇ ਬਾਈ ਨੇ, ਕਹਿੰਦੀ ਇਹ ਇੱਕ ਦਿਨ ਪਹਿਲਾਂ ਕਾਲੇ ਸਿੰਘ ਹੋਇਆ ਸੀ।
ਆਹੋ। ਇਹ ਨਾ
ਘਰੇ ਚਰਨ ਲੈ ਗਈ।
ਵੱਜ ਗਈ, ਵੱਜ ਗਈ ਆ।
ਉਹ ਡੀਪੋ ਨਹੀਂ ਗਈ।
ਨਹੀਂ, ਉੱਥੋਂ ਹੋਇਆ ਹੀ ਕਾਲੇ ਸਿੰਘ ਕਹਿੰਦੀ ਮੈਂ ਇੱਕ ਦਿਨ ਪਹਿਲਾਂ ਹੀ, ਤੇ ਇੱਥੇ ਨਹੀਂ ਆਈ ਸਗੋਂ ਦੀ।
ਗੱਡੀ ਦਾ ਵੀ ਨੁਕਸਾਨ ਹੋ ਗਿਆ ਤਾਂ ਛੋਟੀ ਦਾ।
ਚੱਲ ਚੱਲ।
ਤੇ ਹੁਣ ਆਪਾਂ ਪਾਪਾ ਦੀ ਮਾਸੀ ਕੋ ਦੂਸਰੀ ਕੋ ਪਹੁੰਚ ਗਏ ਆ ਜੀ।
ਮਾਸੀ ਕੋ ਪਹੁੰਚ ਗਏ ਬਣਾ ਹੋਏ। ਆਹੋ।
ਆ ਇੱਥੇ ਤੇ ਰੱਖ ਅੱਗੋਂ।
ਸਭ
ਲੱਗ ਜਾਂਦਾ ਜਿਹੜੇ ਨਵੇਂ ਨਵੇਂ ਭੂੰਡ ਬਣੇ ਆ ਤੇ ਇਹਨਾਂ ਨੇ ਹੱਥ ਲੱਗੇ ਸੀਗੇ ਇਹਨਾਂ ਦੇ।
ਲੰਮੇ ਕਿੱਥੇ ਪਿਆ?
ਨਸ਼ਾ।
ਹੁਣ ਆਪਾਂ ਪਾਪਾ ਦੀ ਮਾਸੀ ਕੋ ਜਾ ਕੇ ਤੇ ਹੁਣ ਆਪਾਂ ਚੱਲੇ ਆਂ ਜੀ ਜੱਲੋਵਾਲ, ਮੰਮਾ ਦੇ ਮਾਮੇ ਦੀ ਕੁੜੀ ਕੋ।
ਕਿੱਥੇ ਆ? ਗੱਲ ਆ
ਤੇ ਬੀਬੀ ਹੋਣੀ ਹਜੇ ਉੱਥੇ ਹੀ ਆ ਪਾਪਾ ਦੀ ਮਾਸੀ ਜੀ ਕੋ। ਤੇ ਮੈਂ, ਮੰਮਾ, ਪਾਪਾ ਤੇ ਇੱਧਰ ਸਾਹਿਬ ਵੀ ਸਾਡੇ ਨਾਲ ਚੱਲਿਆ ਵਾ। ਸਾਹਿਬ, ਕਿੱਥੇ ਚੱਲੇ ਹੋ? ਕਿੱਥੇ ਚੱਲੇ ਹੋ ਸਾਹਿਬ? ਤੇ ਹੁਣ ਤੁਹਾਨੂੰ ਅਸੀਂ ਉੱਥੇ ਜਾ ਕੇ ਮਿਲਾਂਗੇ ਤੇ ਵੀਡੀਓ 'ਚ ਬਣੇ ਰਹੋ। ਹੁਣ ਆਪਾਂ ਤੁਰ ਪੈਣ ਲੱਗੇ ਇੱਥੇ। ਆਪਾਂ ਕੋ ਫਲ ਫਰੂਟ ਲੈਣ ਰੁਕੇ ਸੀ ਇੱਥੇ। ਤੇ ਹੁਣ ਆਪਾਂ ਉਹਨਾਂ ਦੀ ਗਲੀ 'ਚ ਆ ਗਏ ਆ।
ਬੜਾ ਔਖਾ ਯਾਰ।
ਇੱਥੇ ਆਪਾਂ ਗੱਡੀ ਲਾਵਾਂਗੇ।
ਘਰ ਨੂੰ ਕਿਹੜੀ ਨੂੰ ਗਲੀ ਜਾਂਦੀ ਉਹਦੀ ਹੈਂ? ਚੱਲ ਨੂੰ ਤਾਲਾ ਹੀ ਲੱਗਾ ਬਾਹਰੋਂ।
ਹੁਣ ਆਪਾਂ ਪਾਪਾ ਜੀ ਵਾਲੀ ਮਾਸੀ ਤੋਂ ਵੀ ਤੁਰ ਪਏ ਆ। ਤੇ ਹੁਣ ਆਪਾਂ ਪਾਪਾ ਦੇ ਮਾਮੇ ਕੋਲ ਜਾਵਾਂਗੇ ਜੀ ਸੰਗੋਜਲੇ।
ਲੈ।
ਸਾਹਿਬ, ਝੂਟੇ ਲੈਣ ਡਏ ਆ? ਇੱਧਰ ਵੇਖੋ।
ਤੇ ਹੁਣ ਆਪਾਂ ਆ ਗਏ ਆ ਜੀ ਸਾਰੇ ਵਾਂਡੇ ਕੱਢ ਕੇ। ਤੇ ਆਪਾਂ ਜਦੋਂ ਸੰਗੋਜੇ ਨੂੰ ਜਾ ਰਹੇ ਸੀ ਤੇ ਆਪਾਂ ਰਸਤਾ ਭੁੱਲ ਗਏ ਥੋੜਾ ਜਿਹਾ, ਇਸ ਕਰਕੇ ਬਾਅਦ ਚੋਂ ਅਸੀਂ ਰਸਤੇ ਫੇਰ ਸਹੀ ਤੇ ਚੜੇ ਤੇ ਬਹੁਤ ਟਾਈਮ ਲੱਗ ਗਿਆ, ਘੰਟਾ ਖਰਾਬ ਹੋ ਗਿਆ ਸਾਡਾ। ਤੇ ਇਸ ਕਰਕੇ ਹਨੇਰਾ ਵੀ ਹੋ ਗਿਆ ਸਾਨੂੰ ਤੇ ਉਧਰੋਂ ਹਨੇਰੀ ਆਉਣ ਡਿਆ ਪਈ। ਤੇ ਜੇ ਤੁਹਾਨੂੰ ਸਾਡਾ ਅੱਜ ਦਾ ਵਲੋਗ ਚੰਗਾ ਲੱਗਾ, ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ। ਮਿਲਾਂਗੇ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ।